ਕਿਸੇ ਦਾ ਬਾਪੂ ਕਿਸੇ ਪੁਲ ਥੱਲੇ ਪ੍ਰੈਸ ਕਰਨ ਦੀ ਰੇਹੜੀ ਲਾਉਂਦਾ, ਉਹ ਉਹਨਾਂ ਦੇ ਬੱਚੇ ਆਈਆਈਟੀ ਕਲੀਅਰ ਕਰ ਗਏ। ਮੈਂ ਪਹਿਲਾਂ ਤੋਂ ਵੀ ਕਹਿਣਾ, ਅੱਜ ਵੀ ਕਹਿਣਾ, ਇਹ ਨੀਲੇ ਪੀਲੇ ਹਰੇ ਕਾਰਡ ਤੁਹਾਡੀ ਗਰੀਬੀ ਨਹੀਂ ਚੱਕ ਸਕਦੇ। ਗਰੀਬੀ ਤੁਹਾਡੇ ਬੱਚੇ ਚੱਕਣਗੇ ਜੇ ਉਹਨਾਂ ਨੂੰ ਪੜ੍ਹਾ ਦਈਏ। 50-50 ਲੱਖ, 60-60 ਲੱਖ ਦੇ ਪੈਕੇਜ ਜਦੋਂ ਲੈਣਗੇ ਨਾ ਕੰਪਨੀਆਂ ਤੋਂ, ਉਦੋਂ ਗਰੀਬੀਆਂ ਚੱਕੀਆਂ ਜਾਣਗੀਆਂ, ਉਦੋਂ ਘਰਾਂ ਦੀਆਂ ਗਰੀਬੀਆਂ। ਹਾਂ। ਹੈਂ ਜੀ? ਇੱਕ ਮਿੰਟ, ਮਾਈਕ ਜੇ ਹੈਗਾ ਦੇ ਦੇ। ਮੈਂ ਕੀ ਕਹਿੰਦੇ ਭੈਣ ਜੀ? ਆ ਇਹ ਤਾਂ ਮਾਈਕ ਪਿਆ ਨਾ। ਇੱਕ ਮਿੰਟ, ਆ ਲੈ। ਅੱਗੇ ਬੁਲਾ ਲਓ ਜਾਂ ਤਾਂ ਫਿਰ ਜੇ ਨਹੀਂ ਹੈਗੀ ਤਾਂ। ਆ ਦੂਜਾ ਮਾਈਕ ਕਾਰਡਲੈਸ ਆ ਗਿਆ। ਹਾਂਜੀ, ਹਾਂਜੀ ਭੈਣ ਜੀ, ਕੀ?
ਹਾਂਜੀ, ਸਾਡੇ ਬਹੁਤ ਹੀ ਸਤਿਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ। ਅਸੀਂ ਕਦੀ ਵੀ ਕਹਿੰਦੇ ਸੀ ਅਧਿਆਪਕ ਆ ਕੇ ਬੋਲ ਨਹੀਂ ਸਕਦੇ ਨਾ ਤੇ ਸਟੇਜਾਂ ਤੇ, ਕਹਿੰਦੇ ਇੱਕ ਸਰਕਾਰੀ ਮੁਲਾਜ਼ਮ ਆ। ਦੇਖੋ, ਸਰਕਾਰੀ ਮੁਲਾਜ਼ਮ ਜੇ ਧਰਨੇ ਲਾ ਸਕਦੇ ਆ ਤੇ ਜੇ ਸਰਕਾਰ ਨੇ ਚੰਗੇ ਕੰਮ ਕੀਤੇ ਹੋਣ ਤੇ ਉੱਥੇ ਜਾ ਕੇ ਦੱਸ ਵੀ ਸਕਦੇ ਆ। ਮੇਰਾ ਜ਼ਿਲ੍ਹਾ ਜਲੰਧਰ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਧਰਨੇ ਤੇ ਆਏ ਸੀ ਜਦੋਂ ਇਹ ਸਰਕਾਰ ਨਹੀਂ ਸੀਗੀ। ਤੁਹਾਡੀ ਕਿੰਨੀ ਤਨਖਾਹ? ਜਦੋਂ ਕੈਪਟਨ ਸਾਹਿਬ ਅਕਾਲੀਆਂ ਦੀ ਸਰਕਾਰ ਆਈ, ਕਿਹਾ 5000। ਕਹਿੰਦਾ ਇੰਨੇ ਤੇ ਮੇਰਾ ਮਾਲੀ ਵੀ ਨਹੀਂ ਲੈਂਦਾ ਜਿੰਨੀ ਤੁਹਾਡੀ ਤਨਖਾਹ। ਨਾ ਤੇ ਉਹ ਮਾਲੀ ਲੱਭਿਆ, ਨਾ ਕੈਪਟਨ ਲੱਭਿਆ। ਉਸ ਤੋਂ ਬਾਅਦ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀ ਕਿ ਆਉਂਦਿਆਂ ਤੁਹਾਡੀਆਂ ਤਨਖਾਹਾਂ ਵਧਾਵਾਂਗੇ, ਸਾਡੀ ਤਨਖਾਹ 6000 ਸੀ, ਆਉਂਦਿਆਂ ਸਾਰ ਤਿੰਨ ਗੁਣਾ ਤਨਖਾਹਾਂ ਕੀਤੀਆਂ। ਤੇ ਸਭ ਤੋਂ ਵਧੀਆ ਗੱਲ ਕਿ ਸਾਡੇ ਸੀਐਮ ਸਾਹਿਬ ਨੇ ਪਹਿਲਾਂ ਮੈਨੂੰ ਫੋਨ ਕੀਤਾ, ਉਸ ਤੋਂ ਬਾਅਦ ਅਨਾਉਂਸ ਕੀਤਾ, ਨਹੀਂ ਤੇ ਅੱਜ ਤੱਕ ਮੈਂ ਕਦੀ ਨਹੀਂ ਦੇਖਿਆ ਕਿ ਕੋਈ ਮੁੱਖ ਮੰਤਰੀ ਸਾਹਿਬ ਆਪ ਫੋਨ ਕਰਨ। ਅੱਜ ਅਸੀਂ ਇੱਥੇ ਆਏ ਆ ਤਾਂ ਕਿ ਜੇ ਸਰਕਾਰਾਂ ਨੇ ਨਕਾਰਿਆ ਸੀ, ਚਲੋ ਸਾਡੇ ਕੰਮ ਕੀਤੇ।
ਸਾਹਮਣੇ ਖੜੀ ਆ। ਸਰਕਾਰਾਂ ਕਿਵੇਂ ਕਹਿ ਦੇਣਗੀਆਂ ਤੁਸੀਂ ਆ ਨਹੀਂ ਸਕਦੇ? ਕਿਉਂ ਨਹੀਂ ਦੱਸ ਸਕਦੇ ਵੀ ਜੇ ਕੋਈ ਚੰਗਾ ਕੰਮ ਹੋਇਆ, ਕਿਉਂ ਨਹੀਂ ਦੱਸ ਸਕਦੇ? ਨਹੀਂ, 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 ਕੋਈ ਗੱਲ ਹੀ ਨਹੀਂ, ਕੋਈ ਗੱਲ ਹੀ ਨਹੀਂ। ਜਿਉਂਦੇ ਵਸਦੇ ਰਹੋ ਭੈਣੇ, ਬਹੁਤ ਬਹੁਤ ਧੰਨਵਾਦ। ਸੋ ਵੀਰੋ, ਮੈਂ ਇਹੀ ਕਹਿਣ ਆਇਆ ਕਿ ਕੋਈ ਨੀਅਤ 'ਚ ਖੋਟ ਨਹੀਂ ਸਾਡੇ। ਅਸੀਂ ਚਾਹੁੰਦੇ ਤਰੱਕੀ ਕਰੇ ਪੰਜਾਬ, ਤਰੱਕੀ ਸਾਰੇ ਪਾਸੇ, ਖੇਡਾਂ 'ਚ ਅਸੀਂ ਤਰੱਕੀ ਕਰੀਏ, ਅਸੀਂ ਵਪਾਰ 'ਚ ਤਰੱਕੀ ਕਰੀਏ, ਖੇਤੀ 'ਚ ਤਰੱਕੀ ਕਰੀਏ। ਕੋਈ ਇਹੋ ਜਿਹਾ ਸ਼ੋਬਾ, ਕੋਈ ਇਹੋ ਜਿਹਾ ਵਰਗ ਨਾ ਰਵੇ ਜਿਹੜਾ ਤਰੱਕੀ ਨਾ ਕਰੇ। ਚਾਹੇ ਉਹ ਰੇਹੜੀ ਵਾਲਾ ਹੈ, ਚਾਹੇ ਰਿਕਸ਼ੇ ਵਾਲਾ ਹੈ, ਉਹਨੂੰ ਹੱਕ ਮਿਲਣਾ ਚਾਹੀਦਾ, ਮਾਨ ਸਨਮਾਨ ਸਤਿਕਾਰ ਮਿਲਣਾ ਚਾਹੀਦਾ। ਇਹੀ। ਹਾਂਜੀ ਭੈਣ।
ਪਹਿਲੀ ਗੱਲ ਤਾਂ ਬੜੀ ਖੁਸ਼ੀ ਦੀ ਗੱਲ ਹੈ ਕਿ ਲੋਕ ਜਿਹੜੇ ਨੇ ਨਾ, ਉਹ ਸਕੂਲ ਮੰਗ ਰਹੇ ਹੈ, ਲੋਕ ਨੌਕਰੀਆਂ ਦੀ ਗੱਲ ਕਰ ਰਹੇ ਹੈ, ਲੋਕ ਰੋਜ਼ਗਾਰ ਦੀ, ਵਿਕਾਸ ਦੀ, ਤਰੱਕੀ ਦੀ ਗੱਲ ਕਰ ਰਹੇ ਹੈ। ਨਹੀਂ ਤਾਂ ਪਹਿਲਾਂ ਸਾਨੂੰ ਤਾਂ ਸੀਵਰੇਜ ਦੇ ਢੱਕਣਾਂ ਤੋਂ ਗਾਹਾਂ ਹੀ ਨਹੀਂ ਲੰਘਣ ਦਿੱਤਾ ਇਹਨਾਂ ਨੇ। ਅਮਰੀਕਾ ਕਿੰਨੀ ਤਰੱਕੀ ਕਰ ਗਿਆ, ਦੁਨੀਆ ਚੰਦ ਤੇ ਚੜ੍ਹ ਗਈ, ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ, ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ, ਫੀਤੇ ਲਈ ਫਿਰਦੇ ਆ ਉਹ। ਆਪਾਂ ਤਾਂ ਹਜੇ ਤੱਕ ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋਏ ਜੀ। ਇੱਥੇ ਹੀ ਰੋਕੀ ਰੱਖਿਆ ਜੀ ਸਾਨੂੰ ਤਾਂ, ਇੱਥੇ ਹੀ ਦੱਬੀ ਰੱਖੋ ਬਸ। 9ਵੀਂ 10ਵੀਂ ਤੋਂ ਬਾਅਦ ਚਲੋ ਜੀ ਆਟਾ ਦਾਲ ਸਕੀਮ ਚ ਆ ਜਾਓ ਬਸ। ਹੱਥ ਬੰਨੀ ਚੱਲੋ, ਹੱਥ ਬੰਨੀ ਚੱਲੋ, ਆਹੀ ਲਿਖ ਸਿਖਾਇਆ। ਕਿਉਂ ਬਈ, ਕਿਉਂ ਹੱਥ ਬੰਨੀ ਜਾਈਏ ਅਸੀਂ? ਸਾਡੇ 'ਚ ਪਰਮਾਤਮਾ ਨੇ ਕੋਈ ਕਮੀ? ਪਰਮਾਤਮਾ ਵੱਲੋਂ ਤਾਂ ਹਰ ਬੰਦਾ ਇਨਸਾਨ ਜਿਹੜਾ ਉਹ ਦਿਮਾਗ ਲਾ ਕੇ ਭੇਜਿਆ, ਸਾਰਾ ਕੁਝ ਲਾ ਕੇ, ਪਰ ਮੌਕਾ ਤਾਂ ਮਿਲੇ ਨਾ। ਬਾਅਦ ਚ ਆ ਜਾਓ, ਬਾਅਦ ਚ ਕਰ ਲਿਓ। 10-15 ਚ ਹੀ ਨਿਬੜ ਜਾਂਦੀਆਂ। ਵੱਧ ਤੋਂ ਵੱਧ ਕਿਤੇ ਨੈਣਾ ਦੇਵੀ ਲੈ ਜਾਂਦੇ ਸੀ, ਉਹ ਵੀ ਕੱਪੜੇ ਵਾਲੀ ਜੀਪ 'ਚ ਬਿਠਾ ਕੇ ਲੈ ਜਾਂਦੇ ਸੀ, ਪਿੱਛੋਂ ਜਿੱਪ ਬੰਦ ਕਰ ਦਿੰਦੇ ਸੀ। ਬਾਅਦ 'ਚ ਸਾਨੂੰ ਆ ਕੇ ਪੁੱਛਿਆ, ਕਹਿੰਦੇ ਜੀ ਕਿੱਥੇ ਗਏ ਸੀ? ਮੈਂ ਕਿਹਾ ਵੀ ਨੈਣਾ ਦੇਵੀ ਜਾ ਕੇ ਆਇਆ। ਕਹਿੰਦੇ ਕਿਹੜੇ ਕਿਹੜੇ ਸ਼ਹਿਰ ਆਏ ਸੀ ਵਿੱਚ? ਮੈਂ ਕਿਹਾ ਮੈਨੂੰ ਨਹੀਂ ਪਤਾ, ਪਰ ਖਾਸੇ ਸ਼ਹਿਰ ਆਏ ਸੀ। ਹੁਣ ਜਿੱਪ ਤਾਂ ਲਾਤੀ ਉਹਦੀ, ਉੱਥੇ ਜਾ ਕੇ ਜਿੱਪ ਖੋਲ੍ਹਤੀ, ਉੱਥੇ ਮੱਥਾ ਟੇਕ ਕੇ ਆ ਕੇ ਘਰੇ ਜਾ ਕੇ ਜਿੱਪ ਖੋਲ੍ਹਤੀ, ਕਹਿੰਦੇ ਹੁਣ 2 ਸਾਲ ਨਾ ਬੋਲਿਓ, ਤੁਹਾਨੂੰ ਘੁਮਾ ਲਿਆਏ। ਲੈ ਆਹ ਘੁੰਮਣਾ ਸੀ ਸਾਡਾ ਜੀ। ਆਮ ਘਰਾਂ 'ਚ ਉੱਠ ਕੇ ਆਏ ਹੋਏ ਆ, ਗਰੀਬੀਆਂ ਜਾਣਦੇ ਆ, ਪਿੰਡੇ ਤੇ ਹੰਢਾਈਆਂ ਹੋਈਆਂ ਨੇ, ਤਾਂ ਕਰਕੇ ਬੋਲ ਰਹੇ ਆ। ਇਹਨਾਂ ਦਾ ਕੀ ਹੈ ਜੀ? ਮਹਿਲਾਂ ਜਿਨ੍ਹਾਂ ਦੀਆਂ ਸੋਨੇ ਦੀਆਂ ਟੂਟੀਆਂ ਹੋਣ ਪਾਣੀ ਵਾਲੀਆਂ, ਉਹਨਾਂ ਨੂੰ ਪਾਣੀ ਦਾ ਕੀ ਮੁੱਲ ਪਤਾ ਜੀ? ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਮੁੱਕ ਜਾਂਦੀਆਂ ਹੋਣ, ਉਹਨਾਂ ਨੂੰ ਮੋਘਿਆਂ ਦਾ ਕੀ ਪਤਾ ਜੀ ਵੀ ਕਿੰਨੇ ਮਿੰਟ ਕਿੰਨੇ ਕਿੱਲੇ ਨੂੰ ਮਿਲਦੇ ਨੇ, ਇੱਕ ਕਿੱਲੇ ਨੂੰ ਕਿੰਨੇ ਮਿੰਟ ਭਰਦੇ ਆ ਨਹਿਰ ਦੇ ਪਾਣੀ ਨਾਲ। ਚੇਅਰਮੈਨ ਨਹੀਂ ਆਉਂਦਾ ਸਾਥੋਂ ਤਾਂ, ਕਹਿੰਦਾ ਵੋਟਾਂ ਮੰਗਣ ਵੀ ਨਹੀਂ ਆਉਂਦੇ, ਵੀ ਮੰਗ ਹੀ ਲਓ, ਪਾ ਦਾਂਗੇ, ਉਹ ਤੁਹਾਨੂੰ ਹੀ ਪਾ ਦਾਂਗੇ, ਮੰਗ ਤਾਂ ਲਓ। ਮੰਗਣ ਵੀ ਨਹੀਂ ਆਉਂਦੇ, ਕਹਿੰਦੇ ਪਾਉਣੀ ਪੈਣੀ ਹੈ, ਕਿਉਂਕਿ ਬਾਰੀਆਂ ਦੋ ਹੀ ਪਾਰਟੀਆਂ ਸੀ, ਵਾਰੀ ਇੱਕ ਦੀ ਆਉਂਦੀ ਸੀ, ਉਹਨਾਂ ਨੂੰ ਪਤਾ ਸੀ ਲੋਕ ਜਾਣਗੇ ਕਿੱਥੇ ਹੁਣ। ਜੇ ਮੈਂ ਆ ਗਿਆ, ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਤੂੰ ਆ ਗਿਆ, ਤੂੰ ਮੈਨੂੰ ਕੁਝ ਨਾ ਕਹੀਂ, ਲੋਕ ਕਿੱਥੇ ਜਾਣਗੇ ਜੀ? ਲੋਕ ਫਸੇ ਪਏ ਸੀ। ਹੁਣ ਤੀਜਾ ਆਇਆ ਤਾਂ ਹੁਣ ਇਹਨਾਂ ਦਾ ਕੰਮ ਗਲਿਆ, ਤਾਂ ਹੀ ਤਾਂ ਰੋਈ ਜਾਂਦੇ ਆ। ਸੁਖਬੀਰ ਬਾਦਲ ਦੀ ਵੀਡੀਓ ਜੋ ਨਹੀਂ ਸੁਣੀ? ਚੰਗੀ ਭਲੀ ਕਹਿੰਦਾ ਗੱਡੀ ਲੀਹ ਤੇ ਚੜ੍ਹ ਗਈ ਸੀ, ਆ ਝਾੜੂ ਵਾਲਿਆਂ ਨੇ ਪੰਗਾ ਪਾਤਾ। ਲੈ ਦੱਸ, ਪੰਗਾ ਪਾਤਾ ਯਾਰ, ਅਸੀਂ ਕੁਝ ਨੁਕਸਾਨ ਕਰਤਾ ਯਾਰ? ਉਹ ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ, ਉਹ ਆਪਣਾ ਬਾਜਵੇ, ਰੰਧਾਵੇ ਹੋਰੀਂ, ਚੰਨੀ ਹੋਰੀਂ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਤੜਕੇ। ਮੈਂ ਕੀ ਮਾੜਾ ਕਰਤਾ, ਮੈਨੂੰ ਦੱਸ ਤਾਂ ਦਿਓ। ਬਸ ਇਹੀ ਦੁੱਖ ਹੈ ਉਹਨਾਂ ਨੂੰ ਕਿ ਜੀ ਆਮ ਘਰਾਂ ਦਾ ਮੁੰਡਾ ਮੁੱਖ ਮੰਤਰੀ ਵਾਲੀ ਕੁਰਸੀ ਤੇ ਕਿਉਂ ਬਹਿ ਗਿਆ, ਆਮ ਘਰਾਂ ਦੇ ਧੀਆਂ ਪੁੱਤ ਐਮਐਲਏ ਐਮਪੀ ਕਿਉਂ ਬਣ ਗਏ, ਇੱਥੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ ਬਸ। ਹੁਣ ਜੇ ਤੁਹਾਡੇ ਜਵਾਕ ਨਲਾਇਕ ਨਿਕਲੇ, ਇਹ 'ਚ ਮੇਰਾ ਕੀ ਕਸੂਰ ਹੈ ਬਈ? ਦੇਖ ਲਿਓ, ਸਾਰਿਆਂ ਦੇ ਉਹੀ ਨੇ, ਉਹ ਪਹਾੜਾਂ ਪਹੂੜਾਂ 'ਚ ਪੜ੍ਹਾਏ ਨੇ ਗਨਮੈਨ। ਜਿਹੜਾ ਗਨਮੈਨਾਂ ਨਾਲ ਪੜ੍ਹਨ ਜਾਂਦਾ ਹੋਵੇ ਪਹਿਲੀ, ਦੂਜੀ, ਤੀਜੀ ਕਲਾਸ 'ਚ, ਉਹ ਕੀ ਕਰ ਲੂਗਾ ਜੀ?